ਦੋਹਰਾ। ਆਲ ਸੂਨ ਕਹਿ ਮਾਰ ਕੈ ਇਹ ਦਿਸ ਕੀਓ ਪਿਆਨ। ਰਸਤੇ ਵਿੱਚ ਪੈਂਦੇ ਆਲਸ਼ੂਨ ਨਾਂ ਦੇ ਪਿੰਡ ਨੂੰ ਜਿੱਤ ਕੇ ਅਸੀਂ ਇਸ ਪਾਸੇ ਵੱਲ ਚੱਲ ਪਏ। ਭਾਂਤ ਅਨੇਕਨ ਕੇ ਕਰੇ ਪੁਰ ਆਨੰਦ ਸੁਖ ਆਨ। ਅਤੇ ਆਨੰਦਪੁਰ ਆ ਕੇ ਅਨੇਕ ਤਰ੍ਹਾਂ ਦੇ ਸੁੱਖ ਮਾਣੇ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਨਦੌਨ ਯੁੱਧ ਵਰਣਨ ਨਾਮ ਨਾਮੋ ਧਿਆਏ ਸਮਾਪਤ। ਮਸਤ ਸੁਭ ਮਸਤ। ਅਫਜੂ। ਇੱਥੇ ਸ੍ਰੀ ਬਚਿੱਤਰ ਨਾਟਕ ਗ੍ਰੰਥ ਦੇ ਨਦੌਨ ਯੁੱਧ ਵਰਣਨ ਨਾਂ ਵਾਲੇ ਨੌਵੇਂ ਅਧਿਆਏ ਦੀ ਸਮਾਪਤੀ ਹੁੰਦੀ ਹੈ। ਸਭ ਸ਼ੁਭ ਹੈ। ਚੌਪਈ। ਬਹੁਤ ਬਰਖ ਇਹ ਭਾਂਤ ਬਿਤਾਏ। ਬਹੁਤ ਵਰੇ ਇਸ ਤਰ੍ਹਾਂ ਸੁੱਖ ਨਾਲ ਬਤੀਤ ਕੀਤੇ। ਚੁਣ ਚੁਣ ਚੋਰ ਸਭੈ ਗਹਿ ਘਾਏ। ਅਤੇ ਇਲਾਕੇ ਵਿੱਚੋਂ ਲੱਭ ਲੱਭ ਕੇ ਸਾਰੇ ਚੋਰ ਪਕੜ ਕੇ ਮਾਰ ਦਿੱਤੇ। ਕੇਤਕ ਭਾਜ ਸ਼ਹਿਰ ਤੇ ਗਏ। ਕਈ ਆਨੰਦਪੁਰ ਨਗਰ ਤੋਂ ਭੱਜ ਗਏ। ਭੂਖ ਮਰਤ ਫਿਰ ਆਵਤ ਪਏ। ਕਈ ਭੁੱਖੇ ਮਰਦਿਆਂ ਪਰਤ ਆਏ। ਤਬ ਲੋਹ ਖਾਨ ਦਿਲਾਵਰ ਆਏ। ਤਦ ਲਾਹੌਰ ਦੇ ਸੂਬੇਦਾਰ ਦਿਲਾਵਰ ਖਾਨ ਪਾਸ ਅਲਫ ਖਾਨ ਆਇਆ। ਪੂਤ ਆਪਣ ਹਮ ਔਰ ਪਠਾਏ। ਉਸਨੇ ਸਾਰਾ ਬਿਰਤਾਂਤ ਸੁਣ ਕੇ ਆਪਣੇ ਪੁੱਤਰ ਨੂੰ ਸਾਡੇ ਕੋਲ ਭੇਜਿਆ। ਦ્વੈਕ ਘਰੀ ਬੀਤੀ ਨਿਸ ਜਬੈ। ਜਦੋਂ ਦੋ ਕੁ ਘੜੀਆਂ ਰਾਤ ਬੀਤ ਗਈ, ਚੜਤ ਕਰੀ ਖਾਨਨ ਮਿਲ ਤਬੈ। ਤਾਂ ਪਠਾਨਾਂ ਨੇ ਮਿਲ ਕੇ ਸਾਡੇ ਉੱਤੇ ਚੜ੍ਹਾਈ ਕਰ ਦਿੱਤੀ। ਜਬ ਦਲ ਪਾਰ ਨਦੀ ਕੇ ਆਇਓ। ਜਦੋਂ ਵੈਰੀ ਦਲ ਨਦੀ ਤੋਂ ਪਾਰ ਆ ਗਿਆ। ਆਨ ਆਲਮੈ ਹਮੈ ਜਗਾਇਓ। ਤਾਂ ਡਿਉਢੀ ਦੇ ਸਰਦਾਰ ਆਲਮ ਸ਼ਾਹ ਸਿੰਘ ਨੇ ਸਾਨੂੰ ਜਗਾਇਆ। ਸੋਰ ਪਰਾ ਸਭ ਹੀ ਨਰ ਜਾਗੇ। ਸ਼ੋਰ ਪੈਣ ਤੇ ਸਭ ਸੈਨਿਕ ਜਾਗ ਗਏ। ਗਹਿ ਗਹਿ ਸ਼ਸਤਰ ਵੀਰ ਰਿਸ ਭਾਗੇ। ਅਤੇ ਵੀਰ ਰਸ ਨਾਲ ਮੱਤੇ ਹੋਏ ਸ਼ਸਤਰ ਫੜ ਫੜ ਕੇ ਅੱਗੇ ਵਧੇ। ਛੋਟਨ ਲੱਗੀ ਤੁਫੰਗੈ ਤਬ ਹੀ। ਤਦੋਂ ਬੰਦੂਕਾਂ ਚੱਲਣ ਲੱਗੀਆਂ। ਗਹਿ ਗਹਿ ਸ਼ਸਤਰ ਰਿਸਾਨੇ ਸਭ ਹੀ। ਅਤੇ ਸ਼ਸਤਰ ਫੜ ਫੜ ਕੇ ਸਾਰੇ ਸੈਨਿਕ ਕ੍ਰੋਧਵਾਨ ਹੋਣ ਲੱਗੇ। ਕਰੂਰ ਭਾਂਤ ਤਿਨ ਕਰੀ ਪੁਕਾਰਾ। ਉਹਨਾਂ ਪਠਾਨਾਂ ਨੇ ਭਿਆਨਕ ਰੌਲਾ ਪਾ ਦਿੱਤਾ। ਸੋਰ ਸੁਨਾ ਸਰਤਾ ਕੈ ਪਾਰਾ।
ਨਦੀ ਦੇ ਪਰਲੇ ਪਾਸਿਓਂ ਅਸੀਂ ਸ਼ੋਰ ਸੁਣਿਆ। ਭੁਯੰਗ ਪ੍ਰਿਆਤ ਛੰਦ। ਭੁਯੰਗ ਪ੍ਰਿਆਤ ਨਾਮ ਦਾ ਇਹ ਛੰਦ ਹੈ। ਵਜੀ ਭੇਰ ਭੁੰਕਾਰ ਧੁੰਕੇ ਨਗਾਰੇ। ਭੇਰੀਆਂ ਭੂੰ ਭੂੰ ਕਰਕੇ ਵੱਜੀਆਂ ਅਤੇ ਨਗਾਰੇ ਗੂੰਜਣ ਲੱਗੇ। ਮਹਾਬੀਰ ਬਾਨੈਤ ਬੰਕੇ ਬਕਾਰੇ। ਬਾਕੇ ਤੀਰ ਅੰਦਾਜ਼ ਅਤੇ ਬਲਵਾਨ ਯੋਧੇ ਲਲਕਾਰਾ ਮਾਰਦੇ ਯੁੱਧ ਭੂਮੀ ਵਿੱਚ ਨਿਤਰੇ। ਭਏ ਬਾਹੂ ਆਘਾਤ ਨੱਚੇ ਮਰਾਲੰ। ਉਲਰੀਆਂ ਹੋਈਆਂ ਬਾਹਾਂ ਦੀਆਂ ਸੱਟਾਂ ਇੱਕ ਦੂਜੀ ਤੇ ਵੱਜੀਆਂ, ਭਾਵ ਸ਼ਸਤਰ ਚੱਲਣ ਲੱਗੇ ਅਤੇ ਘੋੜੇ ਨੱਚਣ ਲੱਗੇ। ਕਿਰਪਾ ਸਿੰਧ ਕਾਲੀ ਗਰਜੀ ਕਰਾਲੰ। ਰਣ ਭੂਮੀ ਕਿਰਪਾ ਸਿੱਧ ਖੋਪੜੀਆਂ ਦਾ ਸਮੁੰਦਰ ਵਿੱਚ ਭਿਆਨਕ ਕਾਲੀ ਗੱਜੀ। ਨਦੀਆਂ ਲਖਿਓ ਕਾਲ ਰਾਤਰ ਸਮਾਨੰ। ਉਹਨਾਂ ਪਠਾਣਾਂ ਨੇ ਨਦੀ ਨੂੰ ਕਾਲ ਰਾਤਰੀ ਵਾਂਗ ਸਮਝਿਆ। ਕਰੇ ਸੂਰਮਾ ਸੀਤ ਪਿੰਗੰ ਪਰਮਾਨੰ। ਨਾਲੇ ਨਦੀ ਦੇ ਠੰਡੇ ਜਲ ਨੇ ਸੂਰਮਿਆਂ ਨੂੰ ਪਿੰਗਲਿਆਂ ਵਰਗਾ ਬਣਾ ਦਿੱਤਾ। ਇਤੇ ਵੀਰ ਗੱਜੇ ਭਏ ਨਾਦ ਭਾਰੇ। ਇਧਰੋਂ ਸੂਰਮੇ ਗੱਜੇ ਅਤੇ ਭਿਆਨਕ ਨਾਦ ਹੋਣ ਲੱਗੇ। ਭਜੇ ਖਾਨ ਖੂਨੀ ਬਿਨਾਂ ਸ਼ਸਤਰ ਚਾਰੇ। ਉਧਰ ਖੂਨਖਾਰ ਖਾਨ ਬਿਨਾਂ ਸ਼ਸਤਰ ਚਲਾਏ ਭੱਜ ਗਏ। ਨਰਾਜ ਛੰਦ। ਨਿਲੱਜ ਖਾਨ ਭੱਜਿਓ। ਨਿਰਲੱਜ ਖਾਨ ਭੱਜ ਗਿਆ। ਕੀਨੀ ਨਾ ਸ਼ਸਤਰ ਸੱਜਿਓ। ਉਸ ਦੀ ਸੈਨਾ ਵਿੱਚੋਂ ਕਿਸੇ ਨੇ ਵੀ ਸ਼ਸਤਰ ਧਾਰਨ ਨਾ ਕੀਤੇ। ਸੋ ਤਿਆਗ ਖੇਤ ਕੋ ਚਲੇ। ਉਹ ਰਣ ਭੂਮੀ ਨੂੰ ਤਿਆਗ ਕੇ ਚਲੇ ਗਏ। ਸੋ ਬੀਰ ਬੀਰਹਾ ਭਲੇ। ਜੋ ਆਪਣੇ ਆਪ ਨੂੰ ਤਕੜੇ ਗਾਜੀ ਅਖਵਾਉਂਦੇ ਸਨ। ਚਲੇ ਤੁਰੇ ਤੁਰਾਏ ਕੈ। ਉਹ ਘੋੜੇ ਭਜਾ ਕੇ ਚਲੇ ਗਏ। ਸਕੈ ਨ ਸ਼ਸਤਰ ਉਠਾਏ ਕੈ। ਉਹਨਾਂ ਵਿੱਚੋਂ ਕੋਈ ਵੀ ਸ਼ਸਤਰ ਨਾ ਉਠਾ ਸਕਿਆ। ਨਾ ਲੈ ਹਥਿਆਰ ਗੱਜਹੀਂ। ਨਾ ਹੀ ਉਹ ਹਥਿਆਰ ਲੈ ਕੇ ਗੱਜੇ। ਨਿਹਾਰ ਨਾਰ ਲੱਜਹੀਂ। ਉਹਨਾਂ ਨੂੰ ਵੇਖ ਕੇ ਨਾਰੀਆਂ ਵੀ ਸ਼ਰਮਾਉਣ ਲੱਗੀਆਂ। ਦੋਹਰਾ। ਬਰਵਾ ਗਾਉ ਉਜਾਰ ਕੈ ਕਰੇ ਮੁਕਾਮ ਭਲਾਨ। ਉਹਨਾਂ ਨੇ ਰਸਤੇ ਵਿੱਚ ਪੈਂਦੇ ਬਰਵਾ ਨਾਂ ਦੇ ਪਿੰਡ ਨੂੰ ਉਜਾੜਿਆ ਅਤੇ ਭਲਾਨ ਨਾਂ ਦੇ ਪਿੰਡ ਵਿੱਚ ਠਿਕਾਣਾ ਕੀਤਾ। ਪ੍ਰਭ ਬਲ ਹਮੈ ਨਾ ਛੋਏ ਸਕੈ ਭਾਜਤ ਭਏ ਨਿਦਾਨ। ਪਰਮਾਤਮਾ ਦੀ ਕਿਰਪਾ ਨਾਲ ਉਹ ਮੂਰਖ ਸਾਨੂੰ ਛੋਹ ਤੱਕ ਨਾ ਸਕੇ ਅਤੇ ਭੱਜ ਗਏ। ਤਬ ਬਲ ਈਹਾ ਨਾ ਪਰ ਸਕੈ ਬਰਵਾ ਹਨਾ ਰਿਸਾਏ।
ਤੇਰੀ ਕਿਰਪਾ ਕਰਕੇ ਉਹ ਆਨੰਦਪੁਰ ਉੱਤੇ ਤਾਂ ਹਮਲਾ ਨਾ ਕਰ ਸਕੇ, ਪਰ ਗੁੱਸੇ ਵਿੱਚ ਆ ਕੇ ਬਰਵਾ ਨੂੰ ਉਜਾੜ ਦਿੱਤਾ। ਸਾਲਿਨ ਰਸ ਜਿਮ ਬਾਨੀਓ ਰੋਰਨ ਖਾਤ ਬਨਾਏ। ਜਿਵੇਂ ਮਾਸ ਦੇ ਰਸ ਦੀ ਇੱਛਾ ਕਰਨ ਵਾਲਾ ਬਾਣੀਆ ਮਾਸ ਤਾਂ ਖਾ ਨਹੀਂ ਸਕਦਾ, ਪਰ ਰੋੜੀਆਂ ਦਾ ਸਾਲਣ ਬਣਾ ਕੇ ਖਾਂਦਾ ਹੈ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਖਾਨਜ਼ਾਦੇ ਕੋ ਆਗਮਨ ਤਰਾਸਿਤ ਉਠ ਜੈਬੋ ਵਰਣਨ ਨਾਮ ਦਸਮੋ ਧਿਆਏ ਸਮਾਪਤ। ਮਸਤ ਸੁਭ ਮਸਤ। ਅਫਜੂ। ਇੱਥੇ ਸ੍ਰੀ ਬਚਿੱਤਰ ਨਾਟਕ ਗ੍ਰੰਥ ਦੇ ਖਾਨਜ਼ਾਦੇ ਕੋ ਤਰਾਸਿਤ ਉਠ ਜੈਬੋ ਵਰਣਨ ਨਾਂ ਵਾਲਾ ਦਸਵਾਂ ਅਧਿਆਇ ਸਮਾਪਤ ਹੁੰਦਾ ਹੈ। ਸਭ ਸ਼ੁਭ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।